ਯਾਰ ਵਿਚੋਲਾ ਤੇ ਭਜਾ ਤਾ ਈ ਓ। ਹੁਣ ਇੱਕ ਤਰੀਕਾ ਹੈਗਾ ਈ, shaadi.com ਤੇ ਬਣਾਉਣਾ ਆਈਡੀ। ਉਹ ਲੋਕਾਂ ਵਾਧੂ ਬਣਾਈਆਂ ਯਾਰ, ਉੱਥੇ ਵੀ ਕਿਹੜਾ ਰਿਸ਼ਤਾ ਹੋਣਾ ਏ। ਕੱਲ੍ਹ ਗੋਰਾ ਆਇਆ ਸੀ, ਉਹ ਕਹਿੰਦੇ ਬਾਬਿਆਂ ਵੱਲੋਂ ਕਹਿੰਦਾ ਸੀ ਕੁਝ ਯਾਰ। ਚੱਲ ਗੋਰੇ ਨੂੰ ਫੋਨ ਲਾਉਣਾ ਯਾਰ, ਬਾਬਿਆਂ ਕੋਲ ਚੱਲਦੇ ਆਂ ਅੱਜ, ਬਾਬਿਆਂ ਕੋਲ ਪਤਾ ਕਰਦੇ ਆਂ ਕੀ ਬਣਦਾ ਸਾਡਾ। ਹੈਲੋ, ਮੈਂ ਐਡਰੈਸ ਲੈ ਲਿਆ ਈ। ਚੱਲ ਵਧੀਆ ਵਾ, ਵਧੀਆ ਲੈ ਲਿਆ ਤੇ ਉਹ ਫਿਰ ਚੱਲਦੇ ਆਂ ਅੱਜ ਫਿਰ, ਬਾਪੂ ਨੂੰ ਵੀ ਮੈਂ ਕਰ ਲੈਨਾ ਵਾਂ ਤਿਆਰ, ਤੇ ਗੱਡੀ ਲੈ ਕੇ ਆ ਜੀਂ ਯਾਰ, ਆਪਾਂ ਤੇ ਸਰਵਿਸ ਲਈ ਭੇਜੀ ਉਹ ਗੱਡੀ, ਤੇ ਤੂੰ ਆ ਜੀਂ।
ਮੰਨਿਆ, ਮੈਂ ਚੱਲਾ ਵਾਂ ਕਾਦੀਆਂ ਦਾੜ ਵਿਖਾਉਣ, ਤੇ ਮੇਰੇ ਆਉਂਦਿਆਂ ਨੂੰ ਪੱਠੇ ਦੱਥੇ ਪਾ ਦੀਂ।
ਬਾਪੂ, ਕਿੱਥੇ ਚੱਲਾ ਵਾਂ?
ਜਾਣਾ, ਤੂੰ ਤੇ ਮੇਰੇ ਨਾਲ ਜਾਣਾ ਨਹੀਂ, ਤੇ ਮੈਂ ਬੱਸੇ ਚੱਲਾ ਵਾਂ।
ਯਾਰ, ਬਾਪੂ ਨੇ ਵੀ ਕਾਦੀ ਜਾਣਾ ਵਾ ਤੇ ਗੋਰਾ ਕਹਿਣ ਡਿਆ ਸੀ ਬਾਬਾ ਵੀ ਕਾਦੀ ਆ, ਫਿਰ ਬਾਪੂ ਨੂੰ ਵੀ ਨਾਲ ਹੀ ਲੈ ਜਾਂਦੇ ਆਂ। ਬਾਪੂ।
ਹਾਂ ਹਾਂ।
ਗੋਰਾ ਕਹਿਣ ਡਿਆ ਸੀ ਕਿ ਕਾਦੀ ਕੰਮ ਆ, ਤੇ ਮੈਂ ਕਹਿੰਦਾ ਨਾਲ ਚੱਲ, ਤੇ ਚੱਲ ਤੈਨੂੰ ਵੀ ਨਾਲ ਲੈ ਜਾਂਦੇ ਆਂ, ਕਿੱਥੇ ਬੱਸਾਂ 'ਚ ਧੱਕੇ ਖਾਂਦਾ ਫਿਰੇਂਗਾ।
ਯਾਰ, ਜੇ ਬੱਸੇ ਇਕੱਲਾ ਗਿਆ ਤੇ ਖਰਚਾ ਵਾਹਵਾ ਹੋ ਜਾਣਾ ਵਾ, ਤੇ ਇਹਨਾਂ ਨਾਲ ਹੀ ਚੱਲ ਜਾਣਾ, ਇਹਨਾਂ ਜਾਣਾ ਤੇ ਹੈਗਾ ਵਾ, ਤੇ ਟਾਈਮ ਨਾਲ ਆ ਜਾਊਗਾ, ਬੱਸੇ ਟਾਈਮ ਵੀ ਲੱਗ ਜਾਣਾ। ਚੱਲ ਵੇਖ ਲਾ ਫਿਰ, ਲਾ ਲਾ ਫੋਨ, ਮੈਂ ਉਡੀਕ ਲੈਨਾ 10 ਮਿੰਟ।
ਚੱਲ ਆ ਜਾ ਬਾਪੂ, ਇੱਥੇ ਬਹਿ ਜਾ, ਪਾਣੀ ਲਿਆਉਣਾ। ਬਹਿ ਜਾ। ਆ ਗਿਆ ਬਾਪੂ, ਗੋਰਾ ਗੱਡੀ ਲੈ ਕੇ, ਚੱਲ ਚੱਲੀਏ।
ਚਾਚਾ, ਆ ਚੱਲੀਏ, ਛੇਤੀ ਕਰੋ, ਆਓ ਚੱਲੀਏ।
ਓ ਖੋਲ ਇਹਨੂੰ।
ਖੋਲਣੀ ਨਹੀਂ।
ਲੈ, ਮੈਨੂੰ ਕੀ ਪਤਾ ਕਿੱਦਾਂ ਖੁੱਲਦੀ ਆ।
ਡੰਡਾ ਜਿਹਾ ਵੀ ਨਾਲ ਰੱਖਿਆ ਇਹਨੂੰ, ਘਰ ਰੱਖ।
ਚੱਲ। ਗੋਰਿਆ, ਤੈਨੂੰ ਵੀ ਕੋਈ ਕੰਮ ਸੀ ਕਾਦੀ?
ਹਾਂਜੀ ਚਾਚਾ ਜੀ।
ਹਾਂ।
ਬਾਪੂ, ਮੈਂ ਤੈਨੂੰ ਦੱਸਿਆ ਨਹੀਂ, ਚੱਲ ਤੈਨੂੰ ਮੈਂ ਹੁਣ ਦੱਸ ਦਿੰਨਾ ਵਾਂ।
ਹਾਂ ਹਾਂ।
ਉਹ ਜਿਹੜਾ ਬਾਬੇ ਦੀ ਨਹੀਂ ਦੱਸ ਪਾਉਣ ਡਿਆ।
ਅੱਛਾ।
ਉਹ ਵੀ ਕਾਦੀਆਂ ਸੀ।
ਅੱਛਾ, ਅੱਛਾ।
ਮੈਂ ਚੱਲ ਮਿਲ ਆਉਨੇ ਆਂ, ਕੀ ਪਤਾ ਕੋਈ ਬਣ ਹੀ ਜਾਵੇ ਗੱਲ, ਬਾਬਾ ਚੰਗਾ ਹੀ ਓਦਾਂ।
ਬਾਬਾ ਤੇ ਤੇਰਾ ਚੰਗਾ, ਪਰ ਤੈਨੂੰ ਪਤਾ ਮੈਂ ਇਹ ਪਖੰਡਾਂ ਨੂੰ ਨਹੀਂ ਮੰਨਦਾ, ਤੇ ਫੇਰ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਪਿੰਡ 'ਚ।
ਬਾਪੂ, ਕਿਤੇ ਤੇ ਪੈਰ ਲੱਗਣ ਦਿਆ ਕਰ ਯਾਰ, ਕਿਤੇ ਲੱਗਣ
ਤੁਸੀਂ ਦੋਵੇਂ ਪਿਓ ਪੁੱਤਾਂ ਨੇ ਜਾਨ ਹੀ ਖਾਣੀ ਹੁੰਦੀ। ਚਾਚਾ, ਇੱਕ ਵਾਰੀ ਵੇਖ ਲਾ, ਮੁੜ ਕੇ ਅਸੀਂ ਕਰ ਆਈਏ ਕੰਮ, ਕੀ ਪਤਾ ਬਣ ਹੀ ਜਾਵੇ ਗੱਲ ਉਹਦਾ ਹੀ।
ਜਾਓ ਪੁੱਟ ਆਓ ਫਿਰ ਪੈਸੇ, ਹੋਰ ਤੁਹਾਨੂੰ ਦੇਣ ਡੇ, ਫਸਲ ਤੇ ਆਏ ਜੋ ਆ।
ਉਹ ਮੁੰਡੇ ਦਾ ਕੰਮ ਬਣ ਲੈਣ ਦੇ, ਜੋ ਬਣਦੇ ਉਹਨੂੰ, ਜਾਣ ਦੇ ਬਾਹਰ ਜਾਣ ਨੂੰ।
ਉਹ ਚੱਲ ਵੇਖ ਲਾ ਫਿਰ ਗੋਰੇ, ਜਿੱਦਾਂ ਤੈਨੂੰ ਚੰਗਾ ਲੱਗਦਾ।
ਚੱਲ ਕੋਈ ਨਹੀਂ, ਬਾਪੂ ਮੰਨ ਗਿਆ। ਗੋਰਿਆ, ਚੁੱਪ ਕਰ ਜਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਉਹ ਬਾਬਾ ਜੀ, ਤੁਹਾਨੂੰ ਕੀ ਸਰਕਾਰ ਲੈ ਕੇ ਆਇਆ ਬਾਬਾ ਜੀ?
ਕੀ ਸਮੱਸਿਆ ਬੱਚੇ?
ਬਾਬਾ ਜੀ, ਜੋ ਪੰਜਾਬ 'ਚ ਚੱਲਣ ਡਿਆ ਉਹੀ ਹਾਲ ਆ, ਤੁਹਾਨੂੰ ਪਤਾ ਹੀ ਆ।
ਮੈਂ ਸਮਝ ਗਿਆ, ਸਾਰੀ ਗੱਲ ਸਮਝ ਗਿਆ ਬੱਚੇ।
ਚੱਲ।
ਲੈ ਕੇ ਆ ਤੂੰ ਬੰਦੇ।
ਬਾਬਾ ਜੀ, ਮੇਰਾ ਵੀ ਧਿਆਨ ਰੱਖਿਓ ਬਾਬਾ ਜੀ। ਮੈਂ ਆ ਗਿਆ ਹੁਣੇ ਲੈ ਕੇ। ਮੈਂ ਬਾਬੇ ਨਾਲ ਗੱਲ ਕਰ ਆਇਆ, ਉੱਥੇ ਲੜਿਓ ਨਾ ਜਾ ਕੇ, ਐਵੇਂ ਬੇਇੱਜ਼ਤੀ ਨਾ ਕਰਾਇਓ, ਆ ਚਲੀਏ।
ਚਲੋ ਅੱਗੇ ਹੋ।
ਤੂੰ ਆ ਜਾ, ਤੂੰ ਨਾ ਭੱਜ ਜੀ ਕਿਤੇ ਪਿੱਛੇ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਨਾਲ ਹੀ।
ਉਹ ਚਾਚਾ, ਚੱਪਲ ਲਾ ਲਾ।
ਉਹ ਮੈਂ ਨਹੀਂ ਲਾਉਣੀ ਚੱਪਲ, ਮੈਂ ਨਵੀਂ ਲਈ ਆ, ਮੁੜ ਕੇ ਚੋਰੀ ਹੋ ਗਈ ਤੇ ਫਿਰ?
ਉਹ ਬਾਪੂ ਲਾਲਾ ਗਾ, ਇੱਥੇ ਬਾਬਾ ਬੜਾ ਕਰਮੀ ਵਾਲਾ ਹੀ, ਐਵੇਂ ਭਾਰ
ਉਹ ਜਾ,
ਤੁਸੀਂ ਬੇਇੱਜ਼ਤੀ ਕਰਾਉਂਦੇ ਰਹਿੰਦੇ ਮੇਰੀ ਬਸ।
ਚੜੇਗਾ।
ਤੇ ਤੁਸੀਂ ਲੈ ਕੇ ਦਿਓ ਫਿਰ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ,
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬਾ ਜੀ, ਕੀ ਹਾਲ ਚਾਲ?
ਬਾਬਾ ਜੀ ਜੈ ਬਾਬਿਆਂ ਦੀ, ਜੈ ਬਾਬਿਆਂ।
ਜੈ ਬਾਬਿਆਂ ਦੀ।
ਉਰੇ ਮੈਨੂੰ ਲੱਗਦਾ ਬਾਬਾ ਜੀ ਭਗਤੀ ਚ ਲੀਨ ਆ।
ਹਾਂ।
ਤੇ ਇਹਨੂੰ ਪਤਾ ਕਦੋਂ ਉੱਠਣਾ ਬਾਬਾ ਜੀ ਨੇ?
ਕੋਈ ਉਠਾ ਲੈਂਦੇ ਆ।
ਬਾਪੂ, ਤੂੰ ਇੱਧਰ ਆ ਜਾ।
ਉਹ ਮੈਂ ਇੱਥੇ ਠੀਕ ਆ, ਤੁਸੀਂ ਬਹੁ ਬਾਬੇ ਆਪਣੇ ਕੋਲ, ਮੈਂ ਨਹੀਂ ਬਹਿਣਾ।
ਚੱਲ ਬਹਿ ਜਾ ਚਾਚਾ, ਬਹਿ ਜਾ।
ਚਲੋ।
ਠਾਲ ਬਾਬੇ ਨੂੰ, ਬਾਪੂ ਨੇ ਗੁੱਸਾ ਕਰਨਾ ਹੀ ਬਾਅਦ ਚੋਂ।
ਰੁਕ ਜਾ, ਰੁਕ ਜਾ। ਬਾਬਾ ਜੀ, ਭਗਤ ਆਏ ਜੀ, ਉੱਠੋ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਭਗਤੋ, ਹਰ ਮੁਸ਼ਕਲ ਦਾ ਹੱਲ ਹੋਏਗਾ ਇੱਥੇ। ਬਾਬੇ ਹਰ ਮੁਸ਼ਕਲ ਦਾ ਆਨਲਾਈਨ ਹੱਲ ਕਰਨਗੇ। ਤੇਰੇ ਹਰ ਵਿਗੜੇ ਕੰਮ ਸਵਾਰ ਦਾਂਗੇ, ਹਰ ਸਵਾਰੇ ਕੰਮ ਵਿਗਾੜ ਦਾਂਗੇ ਬੱਚਾ। ਬੱਚੇ, ਅੱਗੇ ਆ, ਤੇਰੀਆਂ ਮੁਸ਼ਕਲਾਂ ਚੈੱਕ ਕਰਦੇ ਆਂ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਹੱਥ ਦੇ ਬੱਚੇ, ਹੱਥ ਦੇ। ਨਾਮ ਕੀ ਹੈ ਬੱਚੇ ਤੇਰਾ?
ਬਾਬਾ ਜੀ, ਫੇਸਬੁੱਕ ਵਾਲਾ ਕਿ ਇੰਸਟਾਗ੍ਰਾਮ ਵਾਲਾ?
ਬੱਚੇ, ਆਧਾਰ ਕਾਰਡ ਵਾਲਾ। ਮੈਂ ਤੇਰੇ ਫਰੈਂਡ ਰਿਕੁਐਸਟ ਨਹੀਂ ਭੇਜਣੀ ਤੈਨੂੰ। ਆਧਾਰ ਕਾਰਡ ਵਾਲਾ ਨਾਮ ਦੱਸੋ। ਨਾਮ ਕੀ ਬੱਚੇ?
ਮਨਪ੍ਰੀਤ ਬਾਬਾ ਜੀ।
ਓ ਹੋ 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 ਹੋ।
ਕੀ ਹੋ ਗਿਆ ਬਾਬਾ ਜੀ, ਕੀ ਹੋ ਗਿਆ ਜੀ?
ਕੁਝ ਨਹੀਂ, ਕੁਝ ਨਹੀਂ ਬੱਚੇ। ਗੂਗਲ ਪੇ ਚੱਲਦਾ ਹੈ ਤੇਰੇ ਕੋਲ?
ਹਾਂਜੀ ਹਾਂਜੀ ਬਾਬਾ ਜੀ, ਚੱਲਦਾ।
ਬੱਚੇ, ਬਾਬਿਆਂ ਦਾ ਰੀਚਾਰਜ ਖਤਮ ਹੋ ਗਿਆ, ਇੱਕ 399 ਵਾਲਾ ਰੀਚਾਰਜ ਕਰ ਦਿਓ।
ਬਾਪੂ, ਕਰੀ ਗੂਗਲ ਪੇ।
ਬਾਬੇ ਨੂੰ ਕਰਨਾ ਗੂਗਲ ਗੂਗਲ।
ਉਹ ਚਾਚਾ, ਬਹਿ ਜਾ, ਚੁੱਪ ਰਹੀ ਰਹਿੰਦਾ।
ਉਹ ਬਸ ਬਸ, ਪਤਾ ਨਹੀਂ।
ਬਾਬਾ ਜੀ, ਤੁਸੀਂ ਫਿਰ 399 ਵਾਲਾ ਹੀ ਕਰਾਉਂਦੇ ਜੀ?
ਬੱਚਾ, ਮੰਗਲ ਗ੍ਰਹਿ ਤੱਕ ਗੱਲ ਜਾਣੀ ਹੁੰਦੀ ਹੈ, ਛੋਟੇ ਰੀਚਾਰਜ ਨਾਲ ਕੰਮ ਨਹੀਂ ਚੱਲਦਾ। 399 ਰੁਪਏ ਨਾ ਇੱਕ ਦਿਨ।
ਠੀਕ ਆ ਬਾਬਾ ਜੀ, ਠੀਕ।
ਹਾਂਜੀ ਬਾਬਾ।
ਤੇ ਬਾਬਾ ਜੀ, ਤੁਹਾਡਾ ਕੋਈ ਚੇਲਾ ਚਪਾਟਾ ਤੇ ਦਿਖ ਨਹੀਂ ਰਿਹਾ ਬਾਬਾ।
ਬੱਚੇ, ਅਮਰੀਕਾ ਕੈਨੇਡਾ ਤੋਂ ਕਲਾਸਾਂ ਚੱਲਦੀਆਂ ਪਈਆਂ ਨੇ ਆਨਲਾਈਨ।
ਠੀਕ ਆ ਬਾਬਾ ਜੀ।
ਭਗਤ ਜੁੜੇ ਹੋਏ ਨੇ ਸਾਰੇ।
ਠੀਕ।
ਬਾਬਾ ਜੀ, ਫਿਰ ਤੁਹਾਡੀ ਕਿੰਨੇ ਚਿਰ ਦੀ ਭਗਤੀ ਆ ਬਾਬਾ ਜੀ?
ਬੱਚਾ, ਕਿਹੜੀ ਸੰਨ ਚੱਲਦੀ ਪਈ ਆ ਇਹ?
ਬਾਬਾ ਜੀ, 2024 ਚ ਆ ਗਿਆ ਜੀ।
ਬੱਚਾ, ਜਦੋਂ ਮੈਂ ਭਗਤੀ ਕਰਨੀ ਸਟਾਰਟ ਕੀਤੀ ਸੀ, ਉਦੋਂ ਇਹ ਸੰਨਾਂ ਸੁੰਨਾਂ ਨਹੀਂ ਸੀ ਹੁੰਦੀਆਂ ਬੱਚੇ।
ਜੈ ਬਾਬਿਆਂ ਦੀ, ਜੈ
ਬਾਬਿਆਂ ਦੀ।
ਬੱਚੇ, ਉਦੋਂ ਯੁੱਗ ਹੁੰਦੇ ਸੀ। ਆਪਣਾ ਸਤ ਯੁੱਗ ਤੋਂ ਕੋਈ ਚਾਰ ਕੁ ਯੁੱਗ ਪਹਿਲਾਂ ਜਦੋਂ ਪੱਥਰ ਨਾਲ ਪੱਥਰ ਵੱਜਾ ਸੀ ਤੇ ਅੱਗ ਦੀ ਖੋਜ ਹੋਈ ਸੀ।
ਠੀਕ।
ਉਹ ਖੋਜ ਬੱਚੇ ਮੇਰੇ ਚਾਚੇ ਨੇ ਕੀਤੀ ਸੀ। ਤੇ
ਜੈ ਬਾਬਿਆਂ ਦੀ, ਜੈ ਬਾਬਿਆਂ।
ਬੱਚੇ, ਉਦੋਂ ਮੈਂ ਚਾਚੇ ਦੇ ਕੋਲ ਬੈਠਾ ਸੀ।
ਉਹ ਖੋਜ ਤੁਹਾਡੇ ਚਾਚਾ ਜੀ ਨੇ ਕੀਤੀ ਬਾਬਾ ਜੀ?
ਬਿਲਕੁਲ ਬੱਚੇ, ਬਿਲਕੁਲ।
ਜੇ ਬਾਬਾ ਜੀ ਉਹਨਾਂ ਨੇ ਖੋਜ ਨਾ ਕੀਤੀ ਹੁੰਦੀ ਤੇ ਮੈਂ ਤੇ ਹੁਣ ਕੱਚੀਆਂ ਰੋਟੀਆਂ ਹੀ ਖਾਣੀ।
ਬੱਚੇ, ਤੂੰ ਕੱਲੇ ਨੇ ਨਹੀਂ ਸੀ ਕੱਚੀ ਰੋਟੀ ਖਾਣੀ, ਸਾਰੀ ਸ੍ਰਿਸ਼ਟੀ ਨੇ ਕੱਚਾ ਆਟਾ ਖਾਇਆ ਕਰਨਾ ਸੀ ਉਦੋਂ।
ਵੇਖ ਕਿੱਦਾਂ ਗੱਪਾਂ ਵੱਢਣ ਡਿਆ, ਮੇਰਾ ਤੇ ਜੀ ਕਰਨ ਡਿਆ ਉੱਠ ਕੇ ਮੈਂ ਇੱਥੋਂ ਚੱਲ ਜਾਂ, ਪਰ ਗੋਰੇ ਨੇ ਸੋਚਣਾ ਵਾ ਕਿ ਚਾਚਾ ਫੇਰ ਚੱਲ ਗਿਆ ਵਾ। ਕਿ ਖਲੋ ਹੀ ਜਾਣਾ, ਸੁਣ ਹੀ ਲੈਣਾ ਇਹਨਾਂ ਦੀਆਂ ਗੱਪਾਂ, ਕਿੱਦਾਂ ਮਗਰ ਲਾਉਣ ਡੇ ਆ ਇਹਨਾਂ ਨੂੰ।
ਬਾਬਾ ਜੀ, ਹੋਰ ਕੀ ਕੀ ਕਰ ਲੈਂਦੇ ਤੁਸੀਂ?
ਬੱਚਾ, ਆ ਜਿਹੜੀਆਂ ਸਰਕਾਰਾਂ ਨੇ, ਇਹ ਬਾਬੇ ਬਣਾਉਂਦੇ ਨੇ। ਆ ਜਿਹੜੀ ਹੁਣ ਨਵੀਂ ਸਰਕਾਰ ਬਣੀ ਹੈ, ਇਹ ਬਾਬਿਆਂ ਨੇ ਖੁਦ ਆਪਣੇ ਹੱਥੀਂ ਬਣਾਈ ਹੈ।
ਜੈ ਬਾਬਿਆਂ।
ਅੱਗੇ ਪੰਜਾਬ 'ਚ ਭਈਏ ਘੱਟ ਸੀ, ਹੁਣ ਬਾਬਿਆਂ ਨੇ ਉੱਪਰ ਵੀ ਭਈਆਂ ਦੀ ਸਰਕਾਰ ਬਣਾਤੀ ਹੈ। ਸਾਰੇ ਪਾਸੇ ਭਈਏ ਹੀ ਕਰਤੇ ਬਾਬਿਆਂ ਨੇ। ਬਾਬਾ, ਮੈਂ ਵੀ ਕੋਈ ਗੱਲ ਪੁੱਛਾਂ ਤੈਨੂੰ?
ਹਾਂਜੀ, ਹਾਂਜੀ, ਪੁੱਛੋ ਜੀ।
ਮੈਂ ਪੁੱਛਣ ਡਿਆ, ਮੈਂ ਇਹ ਦੇਸ਼ ਦੀ ਤਰੱਕੀ ਤੇ ਸੁਧਾਰ ਕਦੋਂ ਹੋਊਗਾ?
ਬੱਚੇ, ਜਿੰਨਾ ਚਿਰ ਲੋਕ ਧਰਮਾਂ ਵਿੱਚ ਵੰਡੇ ਹੋਏ ਨੇ, ਓਨਾ ਚਿਰ ਇਹ ਦੇਸ਼ ਦਾ ਸੁਧਾਰ ਨਹੀਂ ਹੋ ਸਕਦਾ। ਇਹ ਸਰਕਾਰਾਂ ਸਾਨੂੰ ਧਰਮਾਂ ਦੇ ਨਾਂ ਤੇ ਲੜਾਉਂਦੀਆਂ। ਬੱਚੇ, ਬਾਕੀ ਤੁਸੀਂ ਸਿਆਣੇ ਹੋ ਆਪ, ਤੁਹਾਨੂੰ ਸਮਝ ਸਾਰੀ ਹੈਗੀ ਹੈ।
ਇੱਕ ਅੱਧੀ ਗੱਲ ਤੇ ਬਾਬੇ ਨੇ ਸਿਆਣੀ ਕੀਤੀ, ਹੋਰ ਗੱਲ ਤੇ ਗੱਪਾਂ ਹੀ ਮਾਰਨ ਡਿਆ।
ਗੱਲ ਸੁਣ, ਜ਼ਿਆਦਾ ਸਵਾਲ ਨਹੀਂ ਕਰੀਦੇ ਬਾਬਿਆਂ ਦਾ, ਜੋ ਕੰਮ ਹੈ ਉਹ ਕਰ। ਜ਼ਿਆਦਾ ਨਹੀਂ ਬੋਲੀਦਾ, ਬਾਬਾ ਗੁੱਸਾ ਕਰਦਾ ਵਾ।
ਹੁਣ ਅਸਲੀ ਗੱਲ ਤੇ ਉਹਨਾਂ।
ਆਹੋ।
ਬਾਬਾ ਜੀ, ਮੇਰੇ ਬਾਰੇ ਵੀ ਕੋਈ ਦੱਸੋ ਹਾਂ।
ਬੱਚੇ, ਮਨਪ੍ਰੀਤ ਨਾਮ ਦੱਸਿਆ?
ਹਾਂਜੀ।
ਬੱਚੇ, ਗ੍ਰਹਿ ਭਾਰੂ ਚੱਲਦਾ ਪਿਆ ਤੇਰੇ ਤੇ, ਤੇ ਵਿਆਹ ਦੀ ਸਮੱਸਿਆ ਵੀ ਚੱਲਦੀ ਪਈ ਆ। ਸੰਜੋਗ ਤੇਰੇ ਬੱਚੇ ਹੈਗੇ ਆ, ਪਰ ਸੰਜੋਗ ਬਹੁਤ ਦੂਰ ਜਾ ਕੇ ਆ। ਇਹ ਤੇਰੇ ਸੰਜੋਗ 2080 ਦੇ ਵਿੱਚ ਮਿਲਦੇ ਪਏ ਆ।
ਬਾਬਾ ਜੀ, ਥੋੜਾ ਲਾਗੇ ਕਰੋ, ਦੂਰ ਬੜਾ ਵਾ।
ਬੱਚੇ, ਮੈਂ ਲਾਉਣਾ ਹਿਸਾਬ, 2050 ਤੱਕ ਕਰ ਦਈਏ ਬੱਚੇ?
ਨਹੀਂ, ਥੋੜਾ ਬਾਬੇ ਹੋਰ ਲਾਗੇ ਕਰੋ।
ਲਾਗੇ ਕਿੰਨਾ ਕੁ ਕਰ ਦਈਏ ਬੱਚੇ?
ਆ ਕੋਈ ਸਾਲ ਸੂਲ ਦਾ ਖੰਡ।
ਸਾਲ ਖੰਡ ਬੱਚੇ, ਸੰਜੋਗ ਤਾਂ ਹੈਗੇ ਆ ਸਾਲ ਖੰਡ ਦੇ ਵਿੱਚ, ਪਰ ਸਟੇਟ ਬਦਲਣੀ ਪਊ ਬੱਚੇ, ਪੰਜਾਬ 'ਚ ਨਹੀਂ ਹੈਗੇ।
ਕਿੱਥੇ ਬਾਬਾ ਜੀ?
ਇਹ ਬੱਚੇ ਯੂਪੀ 'ਚ ਮਿਲਦੇ ਪਏ ਆ ਜਾ ਕੇ ਸੰਜੋਗ।
ਨਹੀਂ, ਨਹੀਂ, ਨਹੀਂ ਬਾਬਾ ਜੀ, ਦੂਰ ਨਹੀਂ ਕਰਨਾ, ਯੂਪੀ 'ਚ ਨਹੀਂ ਕਰਨਾ, ਇੱਥੇ ਪੰਜਾਬ 'ਚ ਕਰੋ। ਦੂਰ ਯੂਪੀ 'ਚ ਤੇ ਟੋਲ ਟੈਕਸ ਬੜਾ ਪੈ ਜਾਂਦਾ ਵਾ। ਸਾਡੀ ਗੱਡੀ ਤੇ ਫਾਸਟੈਗ ਨਹੀਂ ਲੱਗਾ ਤੇ ਡਬਲ ਟਿਕਟ ਪੈਂਦੀ ਆ।
ਬੱਚੇ, ਮੈਂ ਆਨਲਾਈਨ ਚੈੱਕ ਕਰਦਾ।
ਸੰਜੋਗ ਤਾਂ ਪੰਜਾਬ 'ਚ ਹੈਗੇ ਆ, ਪਰ ਹੱਲ ਹੋ ਜਾਊਗਾ। ਇਹਦੇ ਵਾਸਤੇ ਮੁੰਡੇ ਤੇ ਸ਼ਨੀ ਭਾਰੂ ਆ, ਮੈਨੂੰ ਸ਼ਨੀ ਗ੍ਰਹਿ ਵਿੱਚ ਜਾਣਾ ਪੈਣਾ ਹੈ। ਤੇ ਇਹਦੇ ਵਾਸਤੇ ਬੱਚਾ 5100 ਰੁਪਇਆ ਫੀਸ ਲੱਗੂਗੀ।
ਬਾਬਾ ਜੀ, ਇੰਨੇ ਪੈਸੇ ਤੇ ਲੈ ਕੇ ਨਹੀਂ ਆਏ ਤੇ ਹੁਣ ਕੀ ਕਰੀਏ?
ਬੱਚੇ, ਆਨਲਾਈਨ ਪੇਮੈਂਟ ਕਰ ਦਿਓ, ਬਾਬਿਆਂ ਦਾ ਗੂਗਲ ਪੇ ਚੱਲਦਾ ਹੈ।
ਚਲੋ ਠੀਕ। ਅੱਛਾ, ਚਾਚੇ ਨੂੰ ਪੁੱਛ ਲੈਣਾ। ਚਾਚਾ, ਕਿੱਦਾਂ ਕਰਾਂ, ਪਾਦਾ ਫਿਰ?
ਹੁਣ ਕੀ ਕਰੇ ਬੰਦਾ, ਬਾਬਿਆਂ ਨੇ ਇਹਦੇ ਪਿੱਛੇ ਲਾ ਲਿਆ ਵਾ। ਹੁਣ ਜੇ ਨਾ ਵੀ ਪੈਸੇ ਦਿੱਤੇ ਤੇ ਮੰਨੇ ਨੇ ਫਿਰ ਲੜਨਾ ਜਾ ਕੇ ਤੇ ਪੈਸੇ ਨਹੀਂ ਦਿੱਤੇ। ਤੇ ਫਿਰ ਕੀ ਕਰੀਏ, ਕਰਨ ਤੇ ਪਖੰਡ ਹੀ ਡਿਆ ਵਾ। ਚੱਲ ਜਿੱਥੇ ਲੱਖਾਂ ਰੁਪਈਏ ਲੱਗਣੇ ਆ, ਉੱਥੇ 4-5 ਹਜ਼ਾਰ ਰੁਪਈਆ ਲੱਗ ਜੂਗਾ ਤੇ ਕੀ ਆ, ਇੱਕ ਵਾਰੀ ਸਿਆਪਾ ਤੇ ਮੁੱਕੂਗਾ। ਤੇ ਪਾ ਦੇ, ਪਾ ਦੇ, ਆਪੇ ਘਰ ਜਾ ਕੇ ਵੇਖ ਲਾਂਗੇ।
ਮੰਨੇ, ਸੋਚ ਲਾ, ਮੈਂ ਪਾ ਤੇ ਦਿੰਦਾ ਪੈਸੇ ਤੈਨੂੰ, ਜ਼ਿੰਮੇਵਾਰੀ ਤੇਰੀ ਓ, ਲੈ ਕੇ ਤੂੰ ਹੋ ਦੇਣੇ ਈ ਓ। ਇਹ ਨਾ ਹੋਵੇ ਮੁੜ ਕੇ ਜਾ ਕੇ ਤੁਸੀਂ ਦੋਵੇਂ ਪਿਓ ਪੁੱਤ ਲੜਨ ਤੇ ਮੁੜ ਕੇ ਮੇਰੇ ਪੈਸੇ ਖਰਾਬ ਹੋ ਜਾਣ।
ਨਹੀਂ, ਕੋਈ ਨਹੀਂ, ਪਾ ਦੇ ਤੂੰ।
ਤਾਂ ਪਾ ਦਿੰਦਾ। ਬਾਬਾ ਜੀ, ਹੋ ਤੇ ਗਏ, ਮੇਰੇ ਵੱਲ ਵੇਖਿਓ ਤੁਸੀਂ ਆਪਣੇ ਵੱਲ।
ਹਾਂ ਬੱਚੇ, ਆ ਗਿਆ, ਮੈਸੇਜ ਆ ਗਿਆ।
ਕੰਮ ਬਣ ਜਾਵੇ ਹੁਣ ਮੁੰਡੇ ਦਾ, ਇਹ ਨਾ ਹੋਵੇ।
ਹਾਂ ਬੱਚੇ, ਕੰਮ ਬਣ ਜੂਗਾ। 32 ਤਰੀਕ ਦੇਤੀ ਆ, ਮੇਲ ਮੈਂ ਭੇਜਤੀ ਆ। 32 ਤਰੀਕ ਨੂੰ ਆ ਜਿਓ।
ਠੀਕ ਆ ਜੀ।
ਬਾਬਾ ਜੀ, ਗੱਲ ਬਣ ਜਾਊਗੀ ਨਾ? ਮੈਂ ਬੜਾ ਤੰਗ ਜੀ। ਬਾਬਾ ਜੀ, ਇੱਕ ਵਾਰੀ ਤੁਸੀਂ ਨੈਟਵਰਕ ਚੈੱਕ ਕਰ ਲਿਓ, ਮੇਲ ਪਹੁੰਚ ਜਾਊਗੀ ਨਾ, ਕਿਤੇ ਨੈਟਵਰਕ ਸਲੋ ਨਾ ਹੋਵੇ।
ਹਾਂ ਬੱਚੇ, ਤੇਰੀ ਮੇਲ ਚੱਲ ਗਈ ਆ। ਤੁਸੀਂ 32 ਤਰੀਕ ਨੂੰ 7:45 ਵਜੇ ਇੱਥੇ ਪਹੁੰਚ ਜਿਓ। ਬਾਕੀ ਹੁਣ ਤੁਸੀਂ ਜਾਓ, ਮੈਨੂੰ ਮੰਗਲ ਗ੍ਰਹਿ ਤੋਂ ਮੈਸੇਜ ਆਉਂਦੇ ਪਏ ਨੇ, ਉੱਥੇ ਪਾਣੀ ਦੀ ਬਹੁਤ ਦਿੱਕਤ ਆ, ਮੈਂ ਉੱਥੇ ਜਾ ਕੇ ਭਗਤੀ ਕਰਨੀ ਸ਼ੁਰੂ ਕਰਨ ਲੱਗਾ ਹਾਂ।
ਚੱਲ ਚੱਲੀਏ, ਬਾਬਾ ਦੂਜੇ ਗ੍ਰਹਿ 'ਚ ਚੱਲ ਗਿਆ ਵਾ। ਇੱਥੇ ਵੀ ਤੇਰੇ ਵਰਗੇ ਦੁਖੀ ਹੈਗੇ, ਬਾਬੇ ਨੇ ਵੀ ਉੱਤੇ ਜਾ ਕੇ ਵੇਖਣਾ, ਆ ਚੱਲੀਏ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ,
ਜੈ ਬਾਬਿਆਂ ਦੀ।
ਓਏ, ਆਹ ਕੀ ਕਰਨ ਡਿਆ ਵਾ?
ਚੈੱਕ ਕਰਨ ਡਿਆ ਕਿਤੇ ਬਾਬਾ।
ਬੇਇੱਜ਼ਤੀ ਕਰਾਉਂਦੇ ਰਹਿੰਦੇ ਦੋਵੇਂ ਪਿਓ ਪੁੱਤ। ਚੱਲ ਚੱਲੀਏ, ਜਿਹੜਾ ਤੈਨੂੰ ਬਾਬੇ ਨੇ ਕਿਹਾ, ਚੱਲ ਆ। ਚੱਲ ਚੱਲੀਏ।
ਉਹ ਵੇਖ ਲਓ ਬਾਬੇ ਨੂੰ, ਦੰਦਲ ਤੇ ਨਹੀਂ ਪੈ ਗਈ?
ਚਾਚਾ, ਚੁੱਪ ਕਰ ਜਾ, ਚੱਲੀਏ।
ਉਹਨੂੰ ਸਿੱਧਾ ਤੇ ਕਰ ਦਿਓ, ਕੰਧ ਨਾਲ ਲੱਗਾ ਵਾ।
ਕੋਈ ਨਹੀਂ ਹੁੰਦਾ ਬਾਪੂ, ਇਦਾਂ ਹੀ ਭਗਤੀਆਂ, ਇਦਾਂ ਹੀ ਹੁੰਦੀਆਂ।
ਲੱਗਦਾ ਬਾਬੇ ਦਾ ਮੈਸੇਜ ਆ ਗਿਆ ਵਾ, ਵੇਖੀਏ, ਚੈੱਕ ਕਰੀਏ ਕਿੰਨੇ ਪਾਏ ਬਾਬੇ ਨੇ। ਬਾਬੇ ਨੇ 1000 ਰੁਪਇਆ ਪਾਇਆ, ਪਿਛਲੀ ਵਾਰ 2000 ਪਾਇਆ, ਇਹ ਕੀ ਗੱਲ ਆ ਬਾਬੇ ਨੂੰ? ਕੋਈ ਨਹੀਂ, ਬਾਬੇ ਨਾਲ ਫੇਰ ਕਰਦੇ ਆਂ ਗੱਲ, ਕੋਈ ਨਹੀਂ।